ਬੜੀ ਕੀਮਤੀ ਪੰਕਤੀ ਹੈ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ। ਜੋ ਕੁਛ ਅੱਜ ਸਾਡੇ ਕੋਲ ਹੈ, ਮੰਗਿਆ ਸੀ। ਤੁਸੀਂ ਆਖੋਗੇ ਦੁੱਖ ਤੇ ਨਹੀਂ ਮੰਗਿਆ ਸੀ, ਦੁੱਖ ਮਿਲਿਆ, ਇਹ ਕਿਵੇਂ ਮੰਨ ਲਈਏ? ਮੰਗਿਆ ਤੇ ਸੁੱਖ ਸੀ, ਦੁੱਖ ਵੀ ਮੰਗਿਆ ਹੋਣਾ ਹੈ, ਆਪਣੇ ਲਈ ਨਹੀਂ ਤੇ ਕਿਸੇ ਲਈ ਮੰਗਿਆ ਹੋਣਾ ਹੈ, ਕਿਸੇ ਲਈ ਮੰਗਿਆ ਹੋਣਾ। ਉਹ ਜਿਹੜਾ ਕਿਸੇ ਲਈ ਮੰਗਿਆ ਹੈ ਤੇ ਉਹਨੂੰ ਹੁਣ ਦੁੱਖ ਦੇਣਾ ਹੈ ਤਾਂ ਪਹਿਲੇ ਆਪਣੇ ਕੋਲ ਤੇ ਹੋਣਾ ਚਾਹੀਦਾ, ਤਾਂ ਦਿਆਂਗੇ ਨਾ। ਮੈਂ ਉਹੀ ਚੀਜ਼ ਦੇ ਸਕਦਾ ਕਿਸੇ ਨੂੰ ਜੋ ਮੇਰੇ ਕੋਲ ਹੈ, ਜੋ ਮੇਰੇ ਕੋਲ ਹੈ ਹੀ ਨਹੀਂ ਮੈਂ ਦਿਆਂਗਾ ਕਿਸੇ। ਤੋ ਰੱਬੀ ਇੱਕ ਨਿਯਮ ਹੈ, ਜੋ ਤੂੰ ਕਿਸੇ ਲਈ ਮੰਗ ਲਿਆ ਮੰਗ ਰਿਹਾ, ਪਹਿਲੇ ਤੈਨੂੰ ਮਿਲੇਗਾ, ਫਿਰ ਤੂੰ ਦੇ ਦੇ ਹੁਣ, ਤੂੰ ਦੇ ਦੇ। ਸਾਰੇ ਸੰਸਾਰ ਦੇ ਵਿੱਚ ਲੋਕੀ ਗਿਲੇ ਕਰਦੇ ਮਿਲਣਗੇ, ਪੁੱਤਰ ਨੇ ਦੁੱਖ ਦਿੱਤਾ ਹੈ, ਮਾਂ ਬਾਪ ਤੋਂ ਦੁਖੀ ਹਾਂ, ਪਤਨੀ ਤੋਂ ਦੁਖੀ ਹਾਂ, ਪਤੀ ਤੋਂ ਦੁਖੀ ਹਾਂ, ਭਰਾ ਤੋਂ ਦੁਖੀ ਹਾਂ, ਪੜੋਸੀ ਤੋਂ ਦੁਖੀ ਹਾਂ, ਇਸ ਰਾਜਨੀਤੀ ਤੋਂ ਦੁਖੀ ਹਾਂ, ਹੁਕਮਰਾਨ ਤੋਂ ਦੁਖੀ ਹਾਂ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ, ਉਸ ਤੋਂ ਦੁੱਖ ਮਿਲ ਰਿਹਾ ਹੈ। ਇਸ ਤਰ੍ਹਾਂ ਹੀ ਆਖਿਆ ਜਾਂਦਾ ਹੈ। ਅਨੁਭਵੀ ਇਹ ਗੱਲ ਹੈ, ਜਿਸ ਤੋਂ ਮਿਲ ਰਿਹਾ ਹੈ ਦੁੱਖ, ਇਹ ਮੈਂ ਮੰਗਿਆ ਸੀ, ਬਿਨਾਂ ਮੰਗਿਆ ਨਹੀਂ ਕੁਝ ਮਿਲਦਾ। ਕਹਿੰਦੇ ਨੇ ਬੱਚਾ ਰੋਵੇ ਨਾ ਤੇ ਮਾਂ ਵੀ ਦੁੱਧ ਨਹੀਂ ਲੈਂਦੀ। ਬਹੁਤ ਕੁਝ ਅਸੀਂ ਮੰਗਦੇ ਹਾਂ ਤੇ ਪਰਮਾਤਮਾ ਤੋਂ ਸਾਨੂੰ ਮਿਲਦਾ ਹੈ, ਪਰ ਉਹ ਐਸਾ ਦਾਤਾ ਹੈ, ਅਣਮੰਗਿਆਂ ਦਾਨ ਦੇਵਣਾ, ਕਹੋ ਨਾਨਕ ਸੱਚ ਸਮਾਲ ਜਿਓ। ਕੁਛ ਮੰਗ ਸਾਡੇ ਅੰਦਰ ਨਹੀਂ ਪੈਦਾ ਹੁੰਦੀ, ਪਰ ਵਾਸਤਵਿਕ ਸਾਡੀ ਲੋੜ ਆਉਂਦੀ ਹੈ, ਉਹ ਅਣਮੰਗਿਆਂ ਹੀ ਲਈ ਜਾਂਦਾ ਹੈ।